ਆਖਰ ਹਾਲਾਤ ਇਹੋ ਜਿਹੇ ਕੀ ਬਣੇ ਸੀਗੇ, ਇੰਨਾ ਕਿੰਨਾ ਕੁ ਮਨ ਟੁੱਟਿਆ ਜਾਂ ਦਿਲ ਟੁੱਟਿਆ ਕਿ ਇਸ ਚੀਜ਼ ਨੂੰ ਲੈ ਕੇ ਤੁਸੀਂ ਐਡਾ ਵੱਡਾ ਕਦਮ ਚੱਕ ਲਿਆ?
ਮੇਰੀ ਮਜਬੂਰੀ ਹੋ ਗਈ ਵੀ ਮੈਂ ਹੁਣ ਸਾਰੇ ਮੇਰੇ ਰਿਸ਼ਤੇਦਾਰਾਂ 'ਚ, ਦੋਸਤਾਂ, ਮਿੱਤਰਾਂ, ਸਹੁਰੇ ਸਾਰਿਆਂ ਨੂੰ ਮੈਂ ਕਹਿ ਬੈਠਾ ਵੀ ਸਵੇਰੇ ਆਪਣੇ ਪਾਰਟੀ ਆ, ਸਵੇਰੇ ਆਪਣੇ ਘਰੇ ਪਹੁੰਚੋ, ਆਪਾਂ ਕੱਲ੍ਹ ਨੂੰ ਪ੍ਰਧਾਨ ਬਣ ਰਹੇ ਹਾਂ। ਤੁਸੀਂ ਲਾਓ ਮੈਂ ਲੋਕਾਂ 'ਚ ਕੀ ਮੂੰਹ ਦਿਖਾਉਂਦਾ? ਮੈਨੂੰ ਬੇਸ਼ਰਮ ਹੋ ਕੇ ਮੈਨੂੰ ਇਹ ਕਦਮ ਚੱਕਣਾ ਪਿਆ।
ਐਸਆਈਟੀ ਤਾਂ ਨਹੀਂ ਜਾਂਚ ਕਰ ਰਹੀ ਆਪਦੀ, ਉਹਦੇ ਤੇ ਭਰੋਸਾ ਨਹੀਂ ਹੈਗਾ?
ਐਸਆਈਟੀ ਤੇ ਹੁਣ ਤੱਕ ਤਾਂ ਕੁਝ ਹੋਇਆ ਨਹੀਂ ਜੀ। ਭਰੋਸਾ ਕਰਕੇ ਕੀ ਕਰਾਂਗੇ ਜਦੋਂ ਹੁਣ ਮੈਨੂੰ ਪੰਦਰਾਂ ਦਿਨ ਹੋ ਗਏ ਪਏ ਨੂੰ, ਨਾ ਮੇਰਾ ਕੋਈ ਬਿਆਨ ਲੈਤਾ, ਬਿਆਨ ਧੱਕੇ ਨਾਲ ਮਸਾਂ ਦਬਾਏ ਨੇ, ਹੋਰ ਕਰਿਆ ਜ਼ੋਰ ਪਾ ਕੇ।
ਕੋਈ ਵਿੱਚ ਵਾਲਾ ਬੰਦਾ ਤਾਂ ਨਹੀਂ ਗੁੰਮਰਾਹ ਕਰਕੇ, ਜਾਂ ਸੱਚੋ ਤੁਹਾਨੂੰ ਲੱਗਦਾ ਵੀ ਐਮਐਲਏ ਦੇ ਨਾਲ ਤੁਹਾਡੀ ਸਿੱਧੀ ਗੱਲ ਹੋਈ?
ਨਾ ਜੀ, ਐਮਐਲਏ ਨਾਲ ਸਿੱਧੀ ਗੱਲ ਹੋਈ ਜੀ। ਐਮਐਲਏ ਸਾਹਿਬ ਨੂੰ ਸਾਰੀਆਂ ਗੱਲਾਂ ਦਾ ਪਤਾ ਤੇ ਜੀ, ਸਾਨੂੰ ਉੱਥੇ ਬਿਠਾ ਕੇ ਐਮਐਲਏ ਸਾਹਿਬ ਨਾਲੋਂ ਮੁੰਡਾ ਗੱਲ ਕਰਦਾ ਸੀ, ਪੈਸਿਆਂ ਦੀ ਗੱਲ ਕਰ, ਸਾਰਾ ਕੁਝ ਹੋਇਆ, ਇਹ ਕੋਈ ਦੋ ਰਾਏ ਨਹੀਂ ਹੈਗੀ ਜੀ।
ਦੇਖੋ, ਐਸਆਈਟੀ ਬਣ ਗਈ ਹੈ ਪਰ ਹਾਲੇ ਤੱਕ ਕਾਰਵਾਈ ਨਹੀਂ ਸ਼ੁਰੂ ਹੋਈ। ਇਹਨੂੰ ਬੁਲਾਇਆ ਨਹੀਂ, ਇਹਦੇ ਬਿਆਨ ਨਹੀਂ ਲਿੱਤੇ, ਜੋ ਸਬੂਤ ਹੈ ਇਹਦੇ ਕੋਲ ਉਹ ਨਹੀਂ ਲਿੱਤੇ, ਕਹੀਂ ਸ਼ੁਰੂਆਤ ਹੀ ਨਹੀਂ ਹੋਈ ਤੇ ਐਸਆਈਟੀ ਬਣਾ ਦਿੱਤੀ ਹੈ ਓਨਲੀ ਐਂਡ ਓਨਲੀ because ਇਹ ਕੋਰਟ 'ਚ ਚਲੇ ਗਏ ਸੀ।
ਤੁਸੀਂ ਸੰਗਰੂਰ ਹਲਕੇ, ਤੁਸੀਂ ਵੀ ਸੰਗਰੂਰ ਦੇ ਹੋ, ਤੁਸੀਂ ਐਂ ਕਰੋ, ਕਿਸੇ ਬੰਦੇ ਨੂੰ ਪਿੰਡ 'ਚ ਜਾ ਕੇ ਪੁੱਛ ਲਓ ਵੀ ਕੀ ਹਾਲਤ ਹੈ। ਯਾਰ, ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਜਿਹੜੀ ਮਰਜ਼ੀ ਅਮਾਉਂਟ ਆ ਜੇ, ਕੋਈ ਛੱਡਦੇ ਹੀ ਨਹੀਂ ਹੈਗੇ। ਇਹ ਹਾਲਾਤ ਅੱਜ ਜਿਹੜੇ ਨੇ ਉਹ ਸੰਗਰੂਰ ਦੇ ਬਣੇ।
ਸਤਿ ਸ਼੍ਰੀ ਅਕਾਲ। ਸੰਗਰੂਰ ਦੇ ਅ, ਟਰੱਕ ਯੂਨੀਅਨ ਵਿਵਾਦ ਨੂੰ ਲੈ ਕੇ ਦੇਖਿਆ ਜਾਵੇ ਤਾਂ ਕਾਫੀ ਮਸਲਾ ਪਿਛਲੇ ਦਿਨਾਂ ਦੇ ਦੌਰਾਨ ਉਛਲਦਾ ਰਿਹਾ। ਉਹਦੇ ਵਿੱਚ ਅ, ਵੱਡੇ ਤੌਰ ਤੇ ਇਹ ਸੀਗਾ ਕਿ ਜਿਹਦੇ ਨਾਲ ਵਾਅਦਾ ਕਰਿਆ, ਜਿਹੜੇ ਐਲੀਗੇਸ਼ਨ ਲੱਗੇ ਅ, ਕਿਤੇ ਨਾ ਕਿਤੇ ਐਮਐਲਏ ਦੇ ਉੱਤੇ, ਤਾਂ ਉਹ ਮਨਜੀਤ ਕਾਕਾ ਸਾਡੇ ਨਾਲ ਨੇ, ਕਿਉਂਕਿ ਇਹਨਾਂ ਨੇ ਸੁਸਾਈਡ ਅਟੈਂਪਟ ਵੀ ਕਰਿਆ ਸੀ ਉਸ ਸਮੇਂ ਦੇ ਦੌਰਾਨ। ਕਾਕਾ ਜੀ, ਪਹਿਲਾਂ ਤਾਂ ਹਾਲਾਤ ਜਿਵੇਂ ਕਹਿ ਦਈਏ ਬੰਦਾ ਜਦੋਂ ਜਾਨ ਦੇਣ ਬਾਰੇ ਸੋਚਦਾ ਹੈ ਤਾਂ ਬਿਲਕੁਲ ਜਿਵੇਂ ਕਹਿ ਦਈਏ ਅਖੀਰ ਹੁੰਦੀ ਹੈ। ਆਖਰ ਹਾਲਾਤ ਇਹੋ ਜਿਹੇ ਕੀ ਬਣੇ ਸੀਗੇ, ਇੰਨਾ ਕਿੰਨਾ ਕੁ ਮਨ ਟੁੱਟਿਆ ਜਾਂ ਦਿਲ ਟੁੱਟਿਆ ਕਿ ਇਸ ਚੀਜ਼ ਨੂੰ ਲੈ ਕੇ ਤੁਸੀਂ ਐਡਾ ਵੱਡਾ ਕਦਮ ਚੱਕ ਲਿਆ?
ਕਦਮ ਤਾਂ ਜੀ ਦੇਖੋ, ਮੈਨੂੰ ਚੌਵੀ ਤਰੀਕ ਸ਼ਾਮ ਤੱਕ ਮੈਨੂੰ ਕਹੀ ਗਿਆ ਵੀ ਤੈਨੂੰ ਬਣਾਵਾਂਗੇ। ਐਮਐਲਏ ਸਾਹਿਬ ਦੇ ਤਾਏ ਜੀ ਦੀ ਡੈਥ ਹੋ ਗਈ ਸੀ। ਸ਼ਾਮ ਨੂੰ ਮੈਂ ਚਾਰ ਵਜੇ ਉਹਨਾਂ ਦੇ ਸੰਸਕਾਰ ਤੋਂ ਉੱਥੋਂ ਆਇਆ, ਉੱਥੇ ਗੁਰੂ ਘਰ ਤੀ ਭਰਾਜ ਪਿੰਡ ਦਾ, ਉੱਥੇ ਮੈਨੂੰ ਬਕਾਇਦਾ ਕਿਹਾ ਗਿਆ ਵੀ ਬਾਈ ਸਵੇਰੇ ਤੈਨੂੰ ਪ੍ਰਧਾਨ ਲਾਵਾਂਗੇ। ਉਹਨਾਂ ਦੇ ਘਰ ਵਾਲੇ ਨੇ ਵੀ ਕਿਹਾ, ਐਮਐਲਏ ਸਾਹਿਬ ਨੇ ਵੀ ਕਿਹਾ, ਉੱਥੇ ਬਕਾਇਦਾ ਰਿਕਾਰਡਿੰਗ ਵੀ ਹੋ ਸਕਦੀ ਹੈ ਕੈਮਰੇ 'ਚ, ਉਹ ਕਢਾ ਕੇ ਦੇਖ ਲੈਣਾ। ਉਸ ਤੋਂ ਬਾਅਦ ਜਦੋਂ ਮੈਨੂੰ ਸ਼ਾਮ ਨੂੰ ਬੁਲਾਇਆ ਗਿਆ, ਸ਼ਾਮ ਨੂੰ ਬੁਲਾ ਕੇ ਮੈਨੂੰ ਕਿਹਾ ਗਿਆ ਵੀ ਨਹੀਂ ਵੀ ਤੈਨੂੰ ਪ੍ਰਧਾਨ ਨਹੀਂ ਲਾਉਣਾ। ਫਿਰ ਮੇਰੇ ਦਿਲ ਤੇ ਸੋਚੋ ਵੀ ਕੀ ਬੀਤੀ ਹੋਊਗੀ, ਜਿਹੜਾ ਮੈਂ ਚੌਦਾਂ ਦੋ ਹਜ਼ਾਰ ਚੌਦਾਂ ਤੋਂ ਮਿਹਨਤ ਕਰ ਰਿਹਾ ਸੀ। ਮੇਰੀ ਮਜਬੂਰੀ ਹੋ ਗਈ ਵੀ ਮੈਂ ਹੁਣ ਸਾਰੇ ਮੇਰੇ ਰਿਸ਼ਤੇਦਾਰਾਂ 'ਚ, ਦੋਸਤਾਂ, ਮਿੱਤਰਾਂ, ਸਹੁਰੇ ਸਾਰਿਆਂ ਨੂੰ ਮੈਂ ਕਹਿ ਬੈਠਾ ਵੀ ਸਵੇਰੇ ਆਪਣੇ ਪਾਰਟੀ ਆ, ਸਵੇਰੇ ਆਪਣੇ ਘਰੇ ਪਹੁੰਚੋ, ਆਪਾਂ ਕੱਲ੍ਹ ਨੂੰ ਪ੍ਰਧਾਨ ਬਣ ਰਹੇ ਹਾਂ। ਤੁਸੀਂ ਲਾਓ ਮੈਂ ਲੋਕਾਂ 'ਚ ਕੀ ਮੂੰਹ ਦਿਖਾਉਂਦਾ? ਮੈਨੂੰ ਬੇਸ਼ਰਮ ਹੋ ਕੇ ਮੈਨੂੰ ਇਹ ਕਦਮ ਚੱਕਣਾ ਪਿਆ।
ਪਰ ਜਿਹੜਾ ਪੈਸਿਆਂ ਨੂੰ ਲੈ ਕੇ ਅ, ਜੇ ਦੇਖੀਏ ਅ, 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 ਆਇਆ, ਉਦੋਂ ਬਾਅਦ ਦੇ ਵਿੱਚ ਕਈ ਵੀਡੀਓ ਵੀ ਆਏ, ਉਹ ਅ, ਜਿਹੜੇ ਡੱਬਿਆਂ ਦੇ ਵਿੱਚ ਪੈਸੇ ਸੀਗੇ, ਅ, ਉਹ ਪਹਿਲਾਂ ਤੁਹਾਡੀ ਕੋਈ ਗੱਲਬਾਤ ਹੋਈ ਸੀ ਜਾਂ ਇਹ ਸੀ ਵੀ ਕਈ ਅ, ਕਿ ਤੁਹਾਡੇ ਆਪਦੇ ਕੋਲੋਂ ਪੇਸ਼ਕਸ਼ ਸੀ ਜਾਂ ਪਹਿਲਾਂ ਕੋਈ ਤੋਲ ਮੋਲ ਹੋਇਆ ਸੀਗਾ? ਕਿਉਂਕਿ ਐਮਐਲਏ ਨੇ ਤਾਂ ਸਭ ਤੌਰ ਤੇ ਇਹ ਚੀਜ਼ਾਂ ਨੂੰ ਨਕਾਰਿਆ ਹੈਗਾ।
ਉਹ ਸਾਡੀ ਚੱਲ ਰਹੀ ਸੀ ਜੀ ਗੱਲ, ਪੰਦਰਾਂ ਦਿਨਾਂ ਦੀ ਚੱਲ ਰਹੀ ਸੀ, ਉਸ ਤੋਂ ਪਹਿਲਾਂ ਨਹੀਂ।
ਫਰਵਰੀ ਮਹੀਨੇ ਦੀਆਂ ਰਿਕਾਰਡਿੰਗਾਂ ਕਢਾ ਲੈਣ, ਮੇਰੀਆਂ ਕਢਾ ਲੈਣ, ਨਰਿੰਦਰ ਕੌਰ ਭਰਾਜ ਦੀਆਂ ਕਢਾ ਲੈਣ ਤੇ ਆਪਣੇ ਗੁਰਪ੍ਰੀਤ ਦੀਆਂ ਕਢਾ ਲੈਣ, ਨੰਦਾਪੁਰ ਵਾਲੇ ਜਿਹੜਾ ਬਲਾਕ ਪ੍ਰਧਾਨ ਆ ਉਹਨਾਂ ਦਾ, ਸਾਰੀਆਂ ਕਢਾ ਕੇ ਹੋਣੀ ਚਾਹੀਦੀ ਜਾਂਚ ਇਹਦੀ। ਮੈਂ ਤਾਂ ਇਹੀ ਮੰਗ ਕਰਦਾ।
ਪਰ ਜਿਹੜੀ ਐਸਆਈਟੀ ਬਣਾਈ ਹੈ, ਜਿਵੇਂ ਅੱਜ ਤੁਸੀਂ ਚਲੋ ਉਰੇ ਪਹੁੰਚੇ ਹੋ, ਉਰੇ ਪਹੁੰਚ ਕੇ ਪਹੁੰਚਣ ਦਾ ਭਾਵ ਇਹ ਹੁੰਦਾ ਵੀ ਜਦੋਂ ਬੰਦਾ ਕਹਿੰਦਾ ਵੀ ਮੈਨੂੰ ਨਹੀਂ ਜੀ ਕਿਸੇ ਚੀਜ਼ਾਂ ਤੇ ਵਿਸ਼ਵਾਸ, ਕਿਉਂਕਿ ਐਸਆਈਟੀ ਤਾਂ ਨਹੀਂ ਜਾਂਚ ਕਰ ਰਹੀ ਆਪਦੀ, ਉਹਦੇ ਤੇ ਭਰੋਸਾ ਨਹੀਂ ਹੈਗਾ ਤੁਹਾਨੂੰ?
ਐਸਆਈਟੀ ਤੇ ਹੁਣ ਤੱਕ ਤਾਂ ਕੁਝ ਹੋਇਆ ਨਹੀਂ ਜੀ। ਭਰੋਸਾ ਕਰਕੇ ਕੀ ਕਰਾਂਗੇ ਜਦੋਂ ਹੁਣ ਮੈਨੂੰ ਪੰਦਰਾਂ ਦਿਨ ਹੋ ਗਏ ਪਏ ਨੂੰ, ਨਾ ਮੇਰਾ ਕੋਈ ਬਿਆਨ ਲੈਤਾ, ਬਿਆਨ ਧੱਕੇ ਨਾਲ ਮਸਾਂ ਦਬਾਏ ਨੇ, ਹੋਰ ਕਰਿਆ ਜ਼ੋਰ ਪਾ ਕੇ। ਤੁਸੀਂ ਲਾਓ ਸਾਹਿਬ ਹੱਥ ਬੰਨ ਕੇ ਕਰਕੇ ਫੇਰ ਉਹਨਾਂ ਤੋਂ ਬਿਆਨ ਲੈ ਰਹੇ ਨੇ ਸਾਡੇ, ਉਹ ਵੀ ਮਜਬੂਰ ਕਰਕੇ ਸਾਡੇ ਤੇ ਉਲਟੇ ਪਰਚੇ ਦਿੱਤੇ ਜਾ ਰਹੇ ਨੇ ਵੀ ਇਹ ਮੈਨੂੰ ਗੁੰਮਰਾਹ ਕਰ ਰਹੇ ਜਾਂ ਕੀ ਕਰ ਰਹੇ। ਗੁੰਮਰਾਹ ਤਾਂ ਮੈਨੂੰ ਕਰਿਆ ਗਿਆ, ਪੈਸੇ ਲੈ ਕੇ ਵੀ ਨਹੀਂ ਪ੍ਰਧਾਨ ਬਣਾਇਆ ਗਿਆ।
ਹੂੰ
ਦੇਖੋ
ਪਰ ਜਦੋਂ ਗੱਲ ਸੋਹਾਂ ਤੱਕ ਆ ਗਈ, ਕਿਉਂਕਿ ਆਮ ਤੌਰ ਤੇ ਹੁੰਦਾ ਇਹ ਹੈ ਵੀ ਚਲੋ ਠੀਕ ਹੈ, ਕਿਉਂਕਿ ਪ੍ਰਧਾਨ ਦੀ ਜਿਹੜੀ ਟਰੱਕ ਯੂਨੀਅਨ ਦੇ ਪ੍ਰਧਾਨ ਹਮੇਸ਼ਾ ਹੀ ਅਕਸਰ ਤੌਰ ਤੇ ਵਿਵਾਦਾਂ ਦੇ ਵਿੱਚ ਰਹੇ ਨੇਗੇ, ਖੈਰ ਇਹ ਕੋਈ ਪਹਿਲੀ ਦਫਾ ਦਾ ਮਸਲਾ ਨਹੀਂ ਹੈਗਾ। ਤੇ ਐਮਐਲਏ ਇੱਥੋਂ ਤੱਕ ਕਹਦੇ ਵੀ ਮੈਂ ਆਪਦੇ ਜਵਾਕ ਦੀ ਸਹੁੰ ਚੱਕ ਲੈਣੀ ਆ ਜਾਂ ਆਪ ਹੀ ਮੈਂ ਖੁਦ ਕਹਿਣੀ ਆ ਵੀ ਪਰਚਾ ਦਰਜ ਕਰਾਉਣ ਨੂੰ, ਕਿਉਂਕਿ ਉਸੇ ਟਾਈਮ ਦੇ ਦੌਰਾਨ ਉਹਨਾਂ ਦੇ ਵੀ ਰਿਐਕਸ਼ਨ ਆ ਗਏ ਸੀਗੇ। ਤਾਂ ਇਹਦੇ 'ਚ ਇਹ ਨਹੀਂ ਲੱਗਦਾ ਵੀ ਕੋਈ ਵਿੱਚ ਵਾਲਾ ਬੰਦਾ ਤਾਂ ਨਹੀਂ ਗੁੰਮਰਾਹ ਕਰ ਗਿਆ, ਜਾਂ ਸੱਚੋ ਤੁਹਾਨੂੰ ਲੱਗਦਾ ਵੀ ਐਮਐਲਏ ਦੇ ਨਾਲ ਥੋੜੀ ਸਿੱਧੀ ਗੱਲ ਹੋਈ ਆ?
ਨਾ ਜੀ, ਐਮਐਲਏ ਨਾਲ ਸਿੱਧੀ ਗੱਲ ਹੋਈ ਜੀ। ਐਮਐਲਏ ਸਾਹਿਬ ਨੂੰ ਸਾਰੀਆਂ ਗੱਲਾਂ ਦਾ ਪਤਾ ਤੇ ਜੀ, ਸਾਨੂੰ ਉੱਥੇ ਬਿਠਾ ਕੇ ਐਮਐਲਏ ਸਾਹਿਬ ਨਾਲੋਂ ਮੁੰਡਾ ਗੱਲ ਕਰਦਾ ਸੀ, ਪੈਸਿਆਂ ਦੀ ਗੱਲ ਕਰ, ਸਾਰਾ ਕੁਝ ਹੋਇਆ। ਇਹ ਕੋਈ ਦੋ ਰਾਏ ਨਹੀਂ ਹੈਗੀ ਜੀ, ਇਹ ਪੈਸੇ ਦੀ ਗੱਲ, ਸਾਰਾ ਕੁਝ ਹੋਇਆ। ਸਾਡੇ ਗੈਲ ਬੰਦਾ ਭੇਜਿਆ।
ਪੈਸਿਆਂ ਦੀ ਵੀ ਆਈ ਤੁਹਾਡੇ ਤੇ ਕਿ ਤੁਸੀਂ ਪੈਸੇ ਕਿੱਥੋਂ ਲਿਆਂਦੇ, ਇਹ ਗੱਲ ਵੀ ਹੋਈ ਵਿੱਚ ਥੋੜੀ?
ਮੈਂ ਤੀਹ ਸਾਲ, ਮੈਨੂੰ ਵੀਹ ਸਾਲ ਹੋ ਗਏ ਜੀ ਮਿਹਨਤ ਕਰਦੇ ਨੂੰ ਜੀ। ਮੈਂ ਹੁਣ ਤੱਕ ਕਮਾਈ ਕਰੀ ਜੀ। ਮੇਰੇ ਭਾਈਆਂ ਨੂੰ ਕਿਹਾ ਜੀ, ਮੇਰੇ ਦੋਸਤ ਮਿੱਤਰਾਂ ਨੂੰ ਕਿਹਾ ਵੀ ਜਿਵੇਂ ਮਰਜ਼ੀ ਕਰੋ, ਆਪਣੀ ਬੇਇੱਜ਼ਤੀ ਦਾ ਸਵਾਲ ਆ। ਇੱਕ ਪਾਸੇ ਗੱਲ ਹੋ ਜਾਂਦੀ ਨਾ ਜੀ ਯੂਨੀਅਨ 'ਚ, ਤੁਹਾਨੂੰ ਵੀ ਪਤਾ ਹੋਊਗਾ, ਅਗਲਾ ਕਹਿੰਦਾ ਜੇ ਇਹ ਰਹਿ ਗਿਆ ਪੈਸੇ ਬਿਨਾਂ ਰਹਿ ਗਿਆ।
ਹੂੰ
ਉਸੇ ਕਰਕੇ ਮੈਨੂੰ ਤਾਂ ਮਜਬੂਰੀ ਨੂੰ ਕਰਨਾ ਪਿਆ ਵੀ ਮੇਰੀ ਪਰਚੀ ਕੱਢੀ ਹੋਈ ਹੈ, ਮੈਂ ਸਾਰੇ ਆਪਦੇ ਮੇਰੇ ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ ਕਹੀ ਬੈਠੇ ਵੀ ਮੈਂ ਪ੍ਰਧਾਨ ਲੱਗਣਾ, ਇਸ ਕਰਕੇ ਮੈਨੂੰ ਕਰਨਾ ਪਿਆ।
ਹੂੰ ਖੰਨਾ ਸਾਹਿਬ, ਦੇਖੀਏ ਤੁਸੀਂ ਕਿਹਾ ਵੀ ਸੈਂਟਰਲ ਏਜੰਸੀਆਂ ਤੋਂ ਅਸੀਂ ਜਾਂਚ ਵਾਸਤੇ ਜਾਵਾਂਗੇ ਜਾਂ ਰਾਜਪਾਲ ਕੋਲ ਜਾਵਾਂਗੇ। ਚਲੋ ਤੁਹਾਡਾ ਤਾਂ ਜੇ ਕਹੀਏ, ਚਲੋ ਇਹ ਤਾਂ ਜਿਵੇਂ ਕਹਿੰਦੇ ਨੇ ਵੀ ਮੈਂ ਖੁਦ ਮੇਰੇ ਨਾਲ ਬੀਤੀ, ਸਿਆਸੀ ਤੌਰ ਤੇ ਲੱਗਦਾ ਵੀ ਮਸਲੇ ਦਾ ਉਛਾਲ ਜ਼ਰੂਰੀ ਸੀ ਇਹਨਾਂ?
ਦੇਖੋ, ਮੁੱਦਾ ਹੈ ਇੱਕ, ਜੇ ਇਕੱਲੇ ਕਰਪਸ਼ਨ ਦੀ ਗੱਲ ਹੁੰਦੀ ਤੇ ਮੇਰੇ ਖਿਆਲ ਵਿੱਚ ਇਹ ਗੱਲ ਇਤਨੀ ਉੱਠਦੀ ਨਹੀਂ, ਕਿਉਂਕਿ ਪਿਛਲੇ ਤਿੰਨ ਸਾਲ ਤੋਂ ਆਪਾਂ ਜੋ ਦੇਖਿਆ ਹੀ ਆ, ਲੈਣ ਦੇਣ ਦਾ ਤੇ ਚੱਲ ਰਿਹਾ ਸੀ, ਧੱਕਾ ਇਹ ਕਰਦੀ ਸੀ, ਕਿਸੇ ਨੇ ਇਹ ਗੱਲ ਕਦੀ ਚੱਕੀ ਨਹੀਂ ਹੈ। ਪਰ ਜਦ ਮਨਜੀਤ ਨੂੰ ਖੁਦਕੁਸ਼ੀ ਕਰਨ 'ਚ ਮਜਬੂਰ ਹੋਣਾ ਪਿਆ ਤਦ ਹੀ ਗੱਲ 'ਚ ਉੱਠੀ ਆ। ਔਰ ਇਹ ਗੱਲ ਤੇ ਆਪਾਂ ਕਹਿ ਸਕਦੇ ਹਾਂ ਕਿ ਕੋਈ ਇਸ ਗੱਲ ਨੂੰ ਪੋਲੀਟੀਕਲ ਤੌਰ ਤੇ ਚੱਕ ਰਿਹਾ, ਕੱਲਾ ਅਰਵਿੰਦ ਖੰਨਾ ਕਰ ਰਿਹਾ ਜਾਂ ਕੱਲਾ ਵਿਨਰਜੀਤ ਕਰ ਰਿਹਾ ਜਾਂ ਕੱਲਾ ਸੀਬੀਆ ਸਾਹਿਬ ਕਰ ਰਹੇ। ਗੱਲ ਤਾਂ ਸਾਰੀ ਪਾਰਟੀਆਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਗੱਲ ਨੂੰ ਚੱਕ ਰਹੀ ਆ, ਕਿਉਂਕਿ ਇੱਕ ਸਮਾਜ ਦਾ ਮੁੱਦਾ ਹੈ। ਦੇਖੋ, ਹਰ ਸਰਕਾਰ ਦੇ ਵਿੱਚ ਸਾਨੂੰ ਪਤਾ ਹੈ ਲੈਣ ਦੇਣ ਹੁੰਦੀ ਹੈ, ਪਰ ਜੋ ਇਹ ਜੋ ਇਸ ਵਿਚਾਰੇ ਨੂੰ, ਔਰ ਤੁਸੀਂ ਦੇਖੋ ਕਿੰਨੀ ਉਹਦੇ ਕੋਲ ਸਿੰਪਥੀ ਹੈ, ਇਹ ਹਸਪਤਾਲ 'ਚ ਲੇਟਿਆ, ਮੈਂ ਉੱਥੇ ਹਾਂ, ਜਾ ਕੇ ਮੈਂ ਮਿਲ ਕੇ ਆਇਆ, ਗੋਲਡੀ ਜੀ ਮਿਲ ਕੇ ਗਏ ਆ, ਔਰ ਇਹ ਕਹਿ ਰਹੀ ਹੈ ਸ਼ਰੇਆਮ ਕਿ ਮੈਨੂੰ ਤਾਂ ਯਕੀਨ ਹੀ ਨਹੀਂ ਹੈ ਕਿ ਇਹਨੂੰ ਕੋਈ ਬਿਮਾਰੀ ਵੀ ਹੈ, ਕਿ ਇਹ ਤਾਂ ਇਲਾਜ ਵੀ ਕਰਾ ਰਿਹਾ ਹੈ, ਮੈਨੂੰ ਲੱਗਦਾ ਇਹ ਨੋ ਨੋ ਨਾਟਕ ਹੈ। ਇਹ ਬਿਲਕੁਲ ਅਨਸਿੰਪੈਥੈਟਿਕ ਲੋਕ ਆ। ਇਹਨੇ ਘਪਲਾ ਕੀਤਾ, ਇਸ ਵਾਰੀ ਉਹ ਫੜੀ ਗਈ ਹੈ ਔਰ ਇਸ ਕਰਕੇ ਕਿਉਂਕਿ ਇਸ ਵਿਚਾਰੇ ਨੇ ਇੰਨਾ ਵੱਡਾ ਕਦਮ ਚੱਕਿਆ, ਇਸ ਕਰਕੇ ਆਪਾਂ ਸਾਰੇ ਸਮਾਜਿਕ ਤੌਰ ਤੇ ਪਾਰਟੀ ਪੱਧਰ ਤੋਂ ਉੱਠ ਕੇ ਮਨਜੀਤ ਕਾਕਾ ਤੇ ਇਹਦੇ ਪਰਿਵਾਰ ਨਾਲ ਜੁੜੇ ਔਰ ਇਹਨੂੰ ਸੌ ਪਰਸੈਂਟ ਇਨਸਾਫ ਦਿਲਾਵਾਂਗੇ।
ਪਰ ਇਹਦੇ 'ਚ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਐਸਆਈਟੀ ਜਦੋਂ ਬਣ ਗਈ ਹੈ, Punjab ਪੁਲਿਸ ਦੇ ਵੀ ਤਮਾਮ ਅਫਸਰ ਉਹਦੇ 'ਚ ਹੈਗੇ ਨੇ, ਫਿਰ ਕਿਉਂ ਲੱਗਦਾ ਤੁਹਾਨੂੰ ਕਿ ਆਖਰ ਅਸੀਂ ਬਾਹਰੋਂ ਏਜੰਸੀ ਤੱਕ ਪਹੁੰਚ ਕਰੀਏ ਜਾਂ ਪਹਿਲਾਂ ਵੇਟ ਕਰੋਗੇ ਵੀ ਐਸਆਈਟੀ ਦੀ ਕੀ ਰਿਪੋਰਟ ਆਊ?
ਆਪਾਂ ਦੋ ਤਿੰਨ ਦਿਨ ਹੋਰ ਦੇਵਾਂਗੇ। ਦੇਖੋ, ਐਸਆਈਟੀ ਬਣ ਗਈ ਹੈ ਪਰ ਹਾਲੇ ਤੱਕ ਕਾਰਵਾਈ ਨਹੀਂ ਸ਼ੁਰੂ ਹੋਈ, ਇਹਨੂੰ ਬੁਲਾਇਆ ਨਹੀਂ, ਇਹਦੇ ਬਿਆਨ ਨਹੀਂ ਲਿੱਤੇ, ਜੋ ਸਬੂਤ ਹੈ ਇਹਦੇ ਕੋਲ ਉਹ ਨਹੀਂ ਲਿੱਤੇ, ਕਹੀਂ ਸ਼ੁਰੂਆਤ ਹੀ ਨਹੀਂ ਹੋਈ ਤੇ ਐਸਆਈਟੀ ਬਣਾ ਦਿੱਤੀ ਹੈ ਓਨਲੀ ਐਂਡ ਓਨਲੀ because ਇਹ ਕੋਰਟ 'ਚ ਚਲੇ ਗਏ ਸੀ। ਔਰ ਜੇ ਉਸ ਦਿਨ ਜੱਜ ਪੁੱਛ ਲੈਂਦਾ Punjab ਪੁਲਿਸ ਤੋਂ ਕਿ ਬਈ ਕੀ ਕਾਰਵਾਈ ਕੀਤੀ ਹੈ, ਉਹਨਾਂ ਦੇ ਕੋਲ ਜਵਾਬ ਨਹੀਂ ਹੋਣਾ ਸੀ, ਤੇ ਇਸ ਕਰਕੇ ਉਹਨਾਂ ਨੇ ਇੱਕਦਮ ਸੇ ਐਸਆਈਟੀ ਫਾਰਮ ਕਰ ਦਿੱਤੀ ਹੈ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿੱਥੇ ਸਰਕਾਰ ਮੋਟੀਵੇਟਿਡ ਹੁੰਦੀ ਹੈ ਤਾਂ ਉਹ ਤੋਂ ਦੋ ਘੰਟੇ 'ਚ ਪਰਚਾ ਦਰਜ ਕਰ ਦਿੰਦੀ ਹੈ। ਜੇ ਕੋਈ ਵਿਰੋਧੀ ਦਲ ਦਾ ਕੋਈ ਪੋਲੀਟੀਕਲ ਬੰਦਾ ਹੁੰਦਾ ਤੇ ਇਹ ਦੋ ਘੰਟੇ 'ਚ ਵਿਜੀਲੈਂਸ ਦਾ ਪਰਚਾ ਤੇ ਪੂਰੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ, ਤੇ ਇਹਨਾਂ ਨੇ ਕੁਝ ਸ਼ੁਰੂ ਹੀ ਨਹੀਂ ਕੀਤੀ। ਤੇ ਇਸ ਕਰਕੇ ਇਸ ਗੱਲ ਨੂੰ ਆਪਾਂ ਪਾਰਟੀ ਪੱਧਰ ਤੋਂ ਉੱਠ ਕੇ ਇਹਨੂੰ ਆਪਾਂ ਸਿਰੇ ਚੜਾਵਾਂਗੇ।
ਪਰ ਗੋਲਡੀ ਜੀ, ਜੇ ਦੇਖੀਏ, ਚਲੋ ਤੁਸੀਂ ਸਾਰੇ ਲੋਕ ਪਾਰਟੀਆਂ ਤੋਂ ਉੱਤੇ ਉੱਠ ਕੇ ਆਏ ਹੋ ਕਿ ਆਖਰ ਮਨਜੀਤ ਕਾਕੇ ਦੀ ਸਪੋਰਟ ਕਰੀਏ, ਇਨਵੈਸਟੀਗੇਸ਼ਨ ਦੀ ਹੁਣ ਹਜੇ ਵੇਟ ਕਰੋਗੇ ਕਿ ਇਹਦੀ ਕੀ ਸਿੱਟੇ ਆਉਂਦੇ ਨੇ ਜਾਂ ਫਿਰ ਉਦੋਂ ਬਾਅਦ ਦੇ ਵਿੱਚ ਦੇ ਸਟੈਪ ਨੇ, ਜਿਵੇਂ ਤੁਸੀਂ ਕਿਹਾ ਸੀ ਵੀ ਅਸੀਂ ਗਵਰਨਰ ਕੋਲ ਵੀ ਜਾਣਾ ਜਾਂ ਬਾਕੀਆਂ ਕੋਲ ਵੀ ਜਾਣਾ?
ਡੈਫੀਨੇਟਲੀ ਜੀ, ਦੇਖੋ ਮਸਲਾ ਜਿਵੇਂ ਸਾਰੀਆਂ ਪਾਰਟੀਆਂ, ਖੰਨਾ ਸਾਹਿਬ, ਸਾਰੇ ਸੀਬੀਐਸ ਸਾਹਿਬ ਬੈਠੇ ਨੇ, ਇਹ ਮਸਲਾ ਇਕੱਲਾ ਯਾਰ ਕਾਕੇ ਦਾ ਨਹੀਂ ਹੈ, ਮਸਲਾ ਇਨਸਾਨੀਅਤ ਦਾ ਕਿ ਅਸੀਂ ਇਨਸਾਨੀ, ਸਾਡਾ ਇਹ ਜ਼ਿੰਮੇਵਾਰੀਆਂ ਦਾ ਇੱਕ ਫਰਜ਼ ਦਾ ਮਸਲਾ ਇਹ। ਅੱਜ ਜਿਹੜੇ ਲੋਕ ਬੜੇ ਵੱਡੇ ਵੱਡੇ ਹੁੱਬ ਹੁੱਬ ਕੇ ਗੱਲਾਂ ਕਰਦੇ ਸੀ ਕਿ ਯਾਰ ਅਸੀਂ ਤਾਂ ਬਹੁਤ ਸੱਤਰ ਸਾਲਾਂ 'ਚ ਲੁੱਟ ਕੇ ਖਾ ਗਏ, ਸੱਤਰ ਸਾਲਾਂ 'ਚ, ਸੱਤਰ ਸਾਲਾਂ 'ਚ ਵਾਕਈ ਇਹੋ ਜਿਹਾ ਨਹੀਂ ਹੋਇਆ ਜੋ ਮਨਜੀਤ ਸਿੰਘ ਕਾਕੇ ਨਾਲ ਹੋਇਆ। ਇਹ ਲੋਕਾਂ ਨੂੰ ਇਸੇ ਕਰਕੇ ਅਹਿਸਾਸ ਕਰਾਉਣਾ ਚਾਹੁੰਦੇ ਹਾਂ। ਅੱਜ ਮਨਜੀਤ ਸਿੰਘ ਕਾਕੇ ਨੇ ਤੁਹਾਡੇ ਸਾਹਮਣੇ ਕਿਹਾ, ਜਿਹੜੀ ਸਹੁੰ ਦੀ ਗੱਲ ਬੀਬਾ ਨੇ ਚੱਕੀ ਵੀ ਮੈਂ ਆਪਣੇ ਬੱਚੇ ਦੀ, ਬਹੁਤ ਡਰਾਮੇ ਵਾਲੇ ਸਰਕਾਰ ਹੈ ਬੇਸਿਕਲੀ, ਇੱਕ ਸਕ੍ਰਿਪਟ ਲਿਖੀ ਜਾਂਦੀ ਹੈ, ਫਿਰ ਡਰਾਮਾ ਕੀਤਾ ਜਾਂਦਾ, ਉਹ ਤੋਂ ਬਾਅਦ ਉਹਨੂੰ ਪਲੇ ਕੀਤਾ ਜਾਂਦਾ। ਕਾਕਾ ਨੇ ਤਾਂ ਇਹ ਵੀ ਗੱਲ ਕਹਿ ਦਿੱਤੀ ਕਿ ਮੈਂ ਹਫਤਾ ਸਹੁੰ ਲਈ ਵੇਟ ਕਰੂੰਗਾ ਕਰੂੰਗੀ ਤੇ ਉਹਨੇ ਬੀਬਾ ਨੇ ਕਿਹਾ ਕਿ ਮੈਂ ਹਫਤਾ ਮੈਂ ਮੈਂ ਬੈਠੂੰਗਾ, ਮੈਂ ਵੇਟ ਕਰੂੰ ਤੁਹਾਡੀ, ਤੁਸੀਂ ਆਓ, ਉਹੀ ਸਹੁੰ ਚੱਕਾਂਗੇ। ਤੇ ਯਾਰ ਗੱਲ ਇਹ ਹੈ ਵੀ ਵੈਸੇ ਤਾਂ ਮੈਂ ਚਾਹੁੰਦਾ ਕਿ ਬੀਬਾ ਨੂੰ ਇਹੋ ਜਿਹੇ ਡਰਾਮੇ ਨਹੀਂ ਕਰਨੇ ਚਾਹੀਦੇ, ਬੱਚੇ ਨਿਆਮਤ ਹੁੰਦੇ ਨੇ, ਇਹਨਾਂ ਦੀ ਸਹੁੰ ਖਾਣ ਵਾਲਾ ਕੰਮ ਨਹੀਂ ਹੁੰਦਾ। ਪਰ ਬੀਬਾ ਜੀ ਗੱਲ ਇਹ ਹੈ ਕਿ ਅੱਜ ਹਾਲਾਤ ਇਹ ਨੇ, ਸਾਰਾ ਮੀਡੀਆ ਤੁਹਾਡੇ ਜਿੰਨੇ ਖੜੇ ਆ ਆਪਾਂ, ਤੁਸੀਂ ਸੰਗਰੂਰ ਹਲਕੇ, ਤੁਸੀਂ ਵੀ ਸੰਗਰੂਰ ਦੇ ਹੋ, ਤੁਸੀਂ ਐਂ ਕਰੋ ਕਿਸੇ ਬੰਦੇ ਨੂੰ ਪਿੰਡ 'ਚ ਜਾ ਕੇ ਪੁੱਛ ਲਓ ਵੀ ਕੀ ਹਾਲਤ ਹੈ। ਯਾਰ ਪੰਜ ਹਜ਼ਾਰ ਤੋਂ ਲੈ ਕੇ ਪੰਜਾਹ ਲੱਖ ਤੱਕ ਜਿਹੜੀ ਮਰਜ਼ੀ ਅਮਾਉਂਟ ਆ ਜੇ, ਕੋਈ ਛੱਡਦੀ ਨਹੀਂ ਹੈਗੇ। ਇਹ ਹਾਲਾਤ ਅੱਜ ਜਿਹੜੇ ਨੇ ਉਹ ਸੰਗਰੂਰ ਦੇ ਬਣਾ ਰੱਖੇ।
ਚਲੋ ਖੈਰ ਦੇਖੀਏ, ਕਿਉਂਕਿ ਸਾਰੀ ਪਾਰਟੀਆਂ ਇੱਕ ਅ, ਅ, ਮੰਚ ਤੇ ਇਕੱਠੀਆਂ ਹੋਈਆਂ ਨੇ। ਭਾਵ ਇਹੀ ਹੈ ਕਿ ਆਖਰਕਾਰ ਇਸ ਪੂਰੇ ਮਸਲੇ ਨੂੰ ਲੈ ਕੇ ਜਿਹੜੀ ਅ, ਫਿਰ ਜਾਂਚ ਹੋਣੀ ਚਾਹੀਦੀ ਹੈ ਤੇ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਕਿਉਂਕਿ ਅ, ਭਾਵੇਂ ਕਾਕਾ ਉਹਨਾਂ ਨੇ ਇਹ ਵੀ ਗੱਲ ਕਹਿਤੀ ਵੀ ਸੀ ਸਹੁੰ ਚੱਕਣ ਮੈਂ ਤਾਂ ਉੱਥੇ ਵੀ ਰਾਜੀ ਹਾਂ, ਪਰ ਉਹਦੇ ਬਾਵਜੂਦ ਜੇ ਦੇਖੀਏ ਤੇ ਕੋਈ ਮਾਮਲਾ ਜਿਸ ਤਰ੍ਹਾਂ ਦੇ ਨਾਲ ਹਾਈਲਾਈਟ ਹੋਇਆ, ਹਰ ਕਿਸੇ ਦੀ ਸਾਖ ਦਾਅ ਤੇ ਲੱਗੀ ਹੋਈ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.